Faridkot ਦੀ ਗੱਲ ਕਰੀਏ, ਫਰੀਦਕੋਟ ਤੋਂ ਅ, ਵਿਰੋਧੀ ਤੁਹਾਨੂੰ ਲਗਾਤਾਰ ਸਵਾਲ ਕਰ ਰਹੇ ਕਿ ਸਾਰਾ ਫਰੀਦਕੋਟ ਪੱਟਿਆ ਪਿਆ।
ਅੱਛਾ।
ਚਲੋ ਜਿੱਥੇ ਸੀਵਰੇਜ ਪੈਣਾ ਉਹ ਠੀਕ ਆ, ਮੰਨਦੇ ਆ ਵੀ ਉਹ ਅ, ਉੱਥੇ ਟਾਈਮ ਲੱਗਦਾ, ਪਰ ਦੂਜੀਆਂ ਸੜਕਾਂ ਦਾ ਵੀ ਬੁਰਾ ਹਾਲ ਆ। ਆਏ ਦਿਨ ਹੀ ਅ, ਸਾਰੇ ਪਾਸੇ ਧੂੜ ਮਿੱਟੀ ਲੋਕਾਂ ਦਾ, ਲਗਾਤਾਰ ਵੀਡੀਓ ਪੈ ਰਹੀਆਂ, ਨਹਿਰਾਂ ਤੇ ਖੜ ਕੇ ਕੰਮ ਦਾ ਹੋਵੇ, ਨਹਿਰਾਂ ਦਾ ਕਹਿੰਦੇ ਪੂਰਾ ਬੁਰਾ ਹਾਲ ਕਰਤਾ, ਦਰਖਤ ਵੱਢੇ ਗਏ ਆ। ਲਗਾਤਾਰ ਜਿਹੜੇ ਇਹ ਤੁਹਾਡੇ ਤੇ ਇਲਜ਼ਾਮ ਲੱਗ ਰਹੇ, ਪਰ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇਹ ਚੀਜ਼ ਤੋਂ ਚੁੱਪ ਆ, ਜਵਾਬ ਜ- ਬਿਲਕੁਲ ਕੋਈ ਨਹੀਂ ਦੇ ਰਹੀ।
ਕਿ ਸਾਡੇ ਸਮਾਜ ਨੂੰ, ਸਾਡੇ ਵਾਤਾਵਰਨ ਨੂੰ, ਸਾਡੇ ਪਾਣੀਆਂ ਨੂੰ ਬਚਾਉਣ ਲਈ ਉੱਦਮ ਕਰ ਰਹੇ ਆ, ਅਸੀਂ ਉਹਨਾਂ ਦੇ ਨਾਲ ਆ ਹਮੇਸ਼ਾ। ਤੇ ਉਹ ਵਧੀਆ ਕੰਮ ਕਰ ਰਹੇ ਆ, ਕੋਲ ਖੜ ਕੇ ਨਹਿਰਾਂ ਬਣਾ ਰਹੇ, ਇੱਕ ਹਿਸਾਬ ਦਾ ਜਿਵੇਂ ਠੇਕਾ ਉਹਨਾਂ ਨੇ ਲਿਆ ਹੁੰਦਾ। ਵੇਖੋ, ਇਹ ਬਹੁਤ ਵਧੀਆ ਗੱਲ ਆ ਸ਼ਹਿਰ ਲਈ ਕਿ ਸ਼ਹਿਰ ਦੇ ਲੋਕ। ਦੂਜੀ ਗੱਲ ਸੀਵਰੇਜ ਦੀ ਲਾ ਲਓ, ਕਿੰਨੇ ਸੌ ਕਰੋੜ ਦਾ ਪ੍ਰੋਜੈਕਟ ਸੀਗਾ, ਵਿਰੋਧੀਆਂ ਨੂੰ ਪੁੱਛਿਆ ਕਦੇ?
ਨਹੀਂ, ਪ੍ਰੋਜੈਕਟ ਸੀਗਾ ਪਰ ਹਾਲੇ ਤੱਕ ਨੇਪਰੇ ਚੜਿਆ ਜੋ ਕੋਈ, ਉਸ ਤੋਂ ਬਾਅਦ ਗਲੀਆਂ ਨਹੀਂ ਬਣੀਆਂ ਗਈਆਂ।
ਇਹੀ ਕੁਐਸਚਨ ਮੈਂ ਕਰਦਾ ਨਾ, ਦੋਨੇ ਤਰ੍ਹਾਂ ਕਹਿ ਦਿੰਦੀਆਂ ਕਿ ਇਹਦਾ ਪ੍ਰੋਜੈਕਟ ਅਸੀਂ ਲਿਆਂਦੇ, ਫਿਰ ਨੇਪਰੇ ਕਿਉਂ ਨਹੀਂ?
ਤੁਹਾਨੂੰ ਵੀ ਕਹਿ ਰਿਹਾ ਸੀ ਲੈ ਕੇ
ਹਾਂ, ਤੇ ਫਿਰ ਨੇਪਰੇ ਕਿਉਂ ਨਹੀਂ ਚੱਲ? ਤੇ ਹੁਣ ਫਿਰ ਧੂੜ ਉੱਡਦੀ ਦਿੰਦੀ ਇਹਨਾਂ ਨੂੰ।
ਹਾਂ,
ਜੇ ਪੁਲ ਬਣਦੇ ਆ ਜਾਂ ਨਹਿਰਾਂ ਬਣ ਰਹੀਆਂ, ਮਿੱਟੀ ਤਾਂ ਉਹ ਉਹ ਚਾਰ ਦਿਨ ਦਾ ਇਹਦਾ ਕੰਮ ਹੋਣਾ ਕੋਈ ਨਾ।
ਬਦਲ ਚੁੱਕੀਆਂ ਨੇ, ਚਾਹੇ ਫਰੀਦਕੋਟ ਹੋਵੇ, ਪੰਜਾਬ ਹੋਵੇ, ਤੇ ਕਿਤੇ ਨਾ ਕਿਤੇ ਜਿਹੜੀ ਆਪਸੀ ਜਿਹੜੀ ਤੁਹਾਡੀ ਧੜੇਬੰਦੀ ਆ, ਲੋਕਲ ਲੈਵਲ ਦੀ ਵੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਅ, ਅ, ਜੱਗ ਜ਼ਾਹਰ ਹੈਗੀ ਆ, ਸਾਹਮਣੇ ਆਉਂਦੀ ਆ ਵੀ ਕਰ ਰਹੇ ਨੇ ਸਵਾਲ, ਪਰ ਵਿਰੋਧੀ ਹੁਣ ਚਾਹੇ ਤੁਹਾਡੇ ਆਪ ਦੇ।
ਨਹੀਂ, ਜਿਹੜੇ ਨਵੇਂ ਨਵੇਂ ਆਏ ਆ, ਕੁਛ ਕੁ ਨਵੇਂ ਕਹਿੰਦੇ ਆ ਕਿ ਇਹਨਾਂ ਨੂੰ ਤਾਂ ਆਉਂਦਾ।
ਹੂੰ ਨਹੀਂ, ਪਰ ਉਹ ਇਹ ਕਹਿੰਦੇ ਨਾ ਵੀ ਅਕਾਲੀ ਕਾਂਗਰਸ ਛੱਡਿਓ, ਸਾਨੂੰ ਸਾਰੇ ਨੇੜੇ ਲਾ ਲਏ ਆ ਤੇ ਸਾਨੂੰ ਪਾਸੇ ਕੀਤਾ।
ਵੇਖੋ ਜੀ, ਜੇ ਕੋਈ ਪਾਰਟੀ ਦੇ ਵਿੱਚ ਆਉਂਦਾ ਤਾਂ ਉਹਦਾ welcome ਆ, ਉਹਦੀ ਉਹ ਕੋਈ ਦਿੱਕਤ ਨਹੀਂ। ਪਰ ਕਹਿ ਸਕਦੇ ਆ ਤੁਸੀਂ ਇਸ ਚੀਜ਼ 'ਚ ਆਏ ਆ ਜੀ। ਵੇਖੋ, ਹੁਣ ਲੋਕਾਂ ਦਾ ਧੰਦਾ, ਜੇ ਉਹ ਸਾਡੀ ਪਾਰਟੀ 'ਚ ਆ ਗਿਆ ਜਾਂ ਕੋਈ ਜੁਆਇਨ ਕਰ ਲੈਂਦਾ ਤਾਂ ਫਿਰ ਆਪਾਂ ਉਹਨਾਂ ਨੂੰ ਇਹ ਨਹੀਂ ਨਾ ਕਹਿ ਸਕਦੇ ਉਹਨਾਂ ਨੂੰ ਕੰਮ ਦਿੱਤਾ।
ਹੂੰ।
ਉਹ ਕੰਮ ਤੋਂ ਜਾਂ ਤਾਂ ਪਹਿਲਾਂ ਨਾ ਕਰਦੇ ਹੋਣ, ਇੱਥੇ ਆ ਕੇ ਕੀਤਾ ਹੋਵੇ ਫਿਰ।
ਤੁਹਾਡੇ ਤੋਂ ਸਾਨੂੰ ਤਾਂ ਫੇਸਬੁੱਕ ਤੋਂ ਦੱਸਿਆ ਜਾਂਦਾ ਵੀ ਨਾਰਾਜ਼ਗੀ ਜ਼ਾਹਰ ਦ- ਜਾਂਦੀ ਹੈ।
ਇਹ ਵੇਖੋ, ਪਿਆ ਘਰੇ ਵੀ ਭਾਂਡੇ ਖੜਕ ਪੈਂਦੇ ਆ, ਉਹ ਕਈ ਵਾਰੀ ਗੱਲਾਂ ਉਹ।
ਹਾਂ, ਜਾਣੀ ਕਿਤੇ ਨਾ ਕਿਤੇ ਖੜਕਦੇ ਜ਼ਰੂਰ ਹੈਗੇ। ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਤੋਂ ਅ, ਵਿਰੋਧੀ ਤੁਹਾਨੂੰ ਲਗਾਤਾਰ ਸਵਾਲ ਕਰ ਰਹੇ ਕਿ ਸਾਰਾ ਫਰੀਦਕੋਟ ਪੱਟਿਆ ਪਿਆ।
ਅੱਛਾ।
ਚਲੋ ਜਿੱਥੇ ਸੀਵਰੇਜ ਪੈਣਾ ਉਹ ਠੀਕ ਆ, ਮੰਨਦੇ ਆ ਵੀ ਉਹ ਅ, ਉੱਥੇ ਟਾਈਮ ਲੱਗਦਾ, ਪਰ ਦੂਜੀਆਂ ਸੜਕਾਂ ਦਾ ਵੀ ਬੁਰਾ ਹਾਲ ਆ। ਆਏ ਦਿਨ ਹੀ ਅ, ਸਾਰੇ ਪਾਸੇ ਧੂੜ ਮਿੱਟੀ ਲੋਕਾਂ ਦਾ, ਲਗਾਤਾਰ ਵੀਡੀਓ ਪੈ ਰਹੀਆਂ, ਨਹਿਰਾਂ ਤੇ ਖੜ ਕੇ ਕੰਮ ਦਾ ਹੋਵੇ, ਨਹਿਰਾਂ ਦਾ ਕਹਿੰਦੇ ਪੂਰਾ ਬੁਰਾ ਹਾਲ ਕਰਤਾ, ਦਰਖਤ ਵੱਢੇ ਗਏ ਆ। ਲਗਾਤਾਰ ਜਿਹੜੇ ਇਹ ਤੁਹਾਡੇ ਤੇ ਇਲਜ਼ਾਮ ਲੱਗ ਰਹੇ, ਪਰ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇਹ ਚੀਜ਼ ਤੋਂ ਚੁੱਪ ਆ, ਜਵਾਬ ਜ- ਬਿਲਕੁਲ ਕੋਈ ਨਹੀਂ ਦੇ ਰਹੀ।
ਮੈਂ ਕਹਿੰਦਾ ਜਿਹੜੀ ਇੱਥੇ ਜਲ ਜੀਵਨ ਬਚਾਓ ਮੋਰਚਾ ਕਮੇਟੀ ਸੀਗੀ, ਉਹ ਕਹਦੇ ਕਿ ਨਜਾਇਜ਼ ਦਰਖਤ ਵੱਢੇ ਜਾ ਰਹੇ, ਫਿਰ ਤਾਂ ਕਹਿਣ ਵਿਰੋਧੀ ਲੀਡਰਾਂ ਦਾ ਕਹਿਣਾ ਹੀ ਹੁੰਦਾ ਯਾਰ। ਸਾਰੀ ਉਹ ਟੀਮ ਟੋਟਲ ਨਾਲ ਸਾਡੇ ਵੀ ਬੰਦੇ, ਠੀਕ ਆ, ਸਾਰੀਆਂ ਨਹਿਰਾਂ ਦੇ ਉੱਤੇ ਪੂਰੀ ਚੌਂਕੀਦਾਰੀ ਕਰ ਰਹੇ ਮੁੰਡੇ ਉਹ। ਮੈਂ ਉਹਨਾਂ ਨੂੰ ਸ਼ਾਬਾਸ਼ ਵੀ ਦੇਣਾ ਚਾਹੁੰਦਾ ਕਿ ਸਾਡੇ ਸਮਾਜ ਨੂੰ, ਸਾਡੇ ਵਾਤਾਵਰਨ ਨੂੰ, ਸਾਡੇ ਪਾਣੀਆਂ ਨੂੰ ਬਚਾਉਣ ਲਈ ਉੱਦਮ ਕਰ ਰਹੇ ਆ, ਅਸੀਂ ਉਹਨਾਂ ਦੇ ਨਾਲ ਆ ਹਮੇਸ਼ਾ। ਤੇ ਉਹ ਵਧੀਆ ਕੰਮ ਕਰ ਰਹੇ ਆ, ਕੋਲ ਖੜ ਕੇ ਨਹਿਰਾਂ ਬਣਾ ਰਹੇ, ਇੱਕ ਹਿਸਾਬ ਦਾ ਜਿਵੇਂ ਠੇਕਾ ਉਹਨਾਂ ਨੇ ਲਿਆ ਹੁੰਦਾ। ਵੇਖੋ, ਇਹ ਬਹੁਤ ਵਧੀਆ ਗੱਲ ਆ ਸ਼ਹਿਰ ਲਈ ਕਿ ਸ਼ਹਿਰ ਦੇ ਲੋਕ ਪਿਆਰ ਕਰਦੇ ਸ਼ਹਿਰ ਨੂੰ। ਦੂਜੀ ਗੱਲ ਸੀਵਰੇਜ ਦੀ ਲਾ ਲਓ, ਕਿੰਨੇ ਸੌ ਕਰੋੜ ਦਾ ਪ੍ਰੋਜੈਕਟ ਸੀਗਾ, ਵਿਰੋਧੀਆਂ ਨੂੰ ਪੁੱਛਿਆ ਕਦੇ?
ਨਹੀਂ, ਪ੍ਰੋਜੈਕਟ ਸੀਗਾ ਪਰ ਹਾਲੇ ਤੱਕ ਨੇਪਰੇ ਚੜਿਆ ਜੋ ਕੋਈ, ਉਸ ਤੋਂ ਬਾਅਦ ਗਲੀਆਂ ਨਹੀਂ ਬਣੀਆਂ ਗਈਆਂ।
ਇਹੀ ਕੁਐਸਚਨ ਮੈਂ ਕਰਦਾ ਨਾ, ਇਹੀ ਕੁਐਸਚਨ ਮੈਂ ਕਰਦਾ, ਕਰੋੜਾਂ ਦੇ ਹਿਸਾਬ ਨਾਲ ਫੰਡ ਲਿਆਂਦਾ, ਹਾਂ ਕਰੋੜਾਂ ਆ ਚੁੱਕਿਆ, ਤੇ ਉਹਦੇ ਐਸਟੀਮੇਟ ਫਿਰ ਘੱਟ ਕਿਵੇਂ ਗਏ?
ਇਹ ਗਲੀਆਂ ਨਹੀਂ, ਫੰਡ ਤਾਂ ਕਰੋੜਾਂ ਆ ਚੁੱਕਿਆ ਹੁਣ ਦੀ ਗੱਲ ਕਰੀਏ। ਹਾਂ।
ਮੈਂ ਤਾਂ ਕੁਐਸਚਨ ਹੀ ਇਹ ਕਰਦਾ, ਜਦੋਂ ਤੁਸੀਂ ਸ਼ਹਿਰ ਦਾ ਜ਼ਿੰਮੇਵਾਰੀ ਲੈ ਲਈ ਕਿ ਅਸੀਂ ਸੀਵਰ, ਇੱਕ ਪਾਸੇ ਤਾਂ ਕਹਿੰਦੇ ਪ੍ਰੋਜੈਕਟ ਅਸੀਂ ਲਿਆਂਦੇ ਆ, ਦੋਨੇ ਤਰ੍ਹਾਂ ਕਹਿ ਦਿੰਦੀਆਂ ਕਿ ਇਹਦਾ ਪ੍ਰੋਜੈਕਟ ਅਸੀਂ ਲਿਆਂਦੇ, ਫਿਰ ਨੇਪਰੇ ਕਿਉਂ ਨਹੀਂ?
ਹੂੰ। ਹੁਣ ਵੀ ਕਹਿ ਰਹੇ ਅਸੀਂ ਲੈ ਕੇ
ਹਾਂ, ਤੇ ਫਿਰ ਨੇਪਰੇ ਕਿਉਂ ਨਹੀਂ ਚੱਲੇ? ਤੇ ਹੁਣ ਫਿਰ ਧੂੜ ਉੱਡਦੀ ਦਿੰਦੀ ਇਹਨਾਂ ਨੂੰ।
ਹਾਂ।
ਜੇ ਪੁਲ ਬਣਦੇ ਆ ਜਾਂ ਨਹਿਰਾਂ ਬਣ ਰਹੀਆਂ, ਮਿੱਟੀ ਤਾਂ ਉਹ ਉਹ ਚਾਰ ਦਿਨ ਦਾ ਇਹ ਤਾਂ ਕੰਮ ਹੋਊਗਾ ਹੀ ਨਾ। ਕੋਈ ਚੀਜ਼ ਪੱਟਾਂਗੇ ਤਾਂ ਉਹਨੂੰ ਬਣਾਵਾਂਗੇ ਨਾ। ਮਿੱਟੀ ਇੱਕ ਪਾਸੇ ਤਾਂ ਕਹਿੰਦੇ ਮਿੱਟੀ ਉਡਾਈ ਜਾਂਦੇ, ਹੁਣ ਮਿੱਟੀ ਉੱਡਣ ਤੋਂ ਬਿਨਾਂ ਜਗਤਾਰ ਜੀ ਤੁਸੀਂ ਦੱਸ ਦਿਓ ਪੁਲ ਬਣ ਜਾਣਗੇ?
ਸਮੱਸਿਆ ਥੋੜੀ ਮੋਟੀ ਆਉਂਦੀ ਝੱਲਣੀ ਪੈਂਦੀ, ਝੱਲਣੀ ਪੈਂਦੀ।
ਆਉਂਦੀ ਹੈ ਨਾ ਹਰ ਚੀਜ਼ 'ਚ। ਮੈਂ ਪਹਿਲਾਂ ਜਿੱਦੇ ਪੁਲ ਚਲਾਇਆ, ਇੱਕ ਹਫ਼ਤੇ ਲਈ ਕੋਟਕਪੂਰਾ ਪੁਲ ਅਸੀਂ ਬੰਦ ਕੀਤਾ ਤੇ ਚਹਿਲ ਰੋਡ ਦਾ ਪੁਲ ਛੇ ਮਹੀਨੇ ਬੰਦ ਰਿਹਾ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ।
ਹੂੰ।
ਠੀਕ ਆ, ਮਤਲਬ ਐ ਹੀ ਨਹੀਂ ਹੁੰਦਾ ਹਰ ਚੀਜ਼। ਲੋਕ ਸਿਆਣੇ ਨੇ, ਲੋਕਾਂ ਨੂੰ ਹਰ ਚੀਜ਼ ਦਾ ਪਤਾ ਹੈ, ਲੋਕ ਲੋਕਾਂ ਨੂੰ ਪਤਾ ਕੰਮ ਕਰ ਰਹੇ। ਕੋਈ ਗੱਲ ਨਹੀਂ, ਵਿਰੋਧਤਾ ਵੀ ਹੁੰਦੀ ਆ, ਕੰਮ ਕਰਨ ਵਾਲਿਆਂ ਦੀ ਹੁੰਦੀ ਆ, ਉਹ 'ਚ ਹੋ ਜਾਂਦੀਆਂ ਨਿੱਕੀ ਮੋਟੀਆਂ ਚੀਜ਼ਾਂ, ਪਰ ਹੰਡਰਡ ਪਰਸੈਂਟ ਲੋਕਾਂ ਦੇ ਨਾਲ ਆ, ਲੋਕਾਂ ਦੀ ਗੱਲ ਕਰਾਂਗੇ, ਲੋਕਾਂ ਲਈ ਬੈਠੇ ਆ। ਜਿੰਨਾ ਚਿਰ ਲੋਕ ਇਹ ਬਖਸ਼ਣਗੇ ਨਾ ਚੀਜ਼ਾਂ, ਤਾਂ ਲੋਕਾਂ ਲਈ ਆ।
ਚਲੋ, ਵਿਰੋਧੀਆਂ ਦੀ ਗੱਲ ਤਾਂ ਹੋ ਗਈ। ਹੁਣ ਤੁਸੀਂ ਕਿਹਾ ਵੀ ਤੁਸੀਂ ਮੀਟਿੰਗ ਦਿੱਲੀ ਕੇਜਰੀਵਾਲ ਸਾਹਿਬ ਨਾਲ ਕਰਕੇ ਆਏ ਹੋ। ਜਦੋਂ ਹਾਰ ਹੁੰਦੀ ਹੈ ਪਾਰਟੀ ਦੀ, ਉਦੋਂ ਹੀ ਕਿਉਂ ਮੀਟਿੰਗਾਂ ਹੁੰਦੀਆਂ ਨੇ ਲਗਾਤਾਰ? ਪਿਛਲੀ ਗੱਲ ਕਰ ਲਈਏ, ਪੰਜਾਬ ਦੀ ਸਿਆਸਤ ਦੀ ਗੱਲ ਕਰ ਲਈਏ, ਤਾਂ ਜਿਹੜੇ ਤੁਹਾਡੇ ਪੁਰਾਣੇ ਵਰਕਰ ਸੀਗੇ, ਲਗਾਤਾਰ ਸੋਸ਼ਲ ਮੀਡੀਆ ਤੇ ਵੀ ਆਪਣੇ ਜਿਹੜੇ ਕੱਸ ਰਹੇ ਨੇ ਕਿ ਸਰਕਾਰਾਂ ਬਦਲ ਚੁੱਕੀਆਂ ਨੇ, ਚਾਹੇ Faridkot ਹੋਵੇ, ਪੰਜਾਬ ਹੋਵੇ, ਤੇ ਕਿਤੇ ਨਾ ਕਿਤੇ ਜਿਹੜੀ ਆਪਸੀ ਜਿਹੜੀ ਤੁਹਾਡੀ ਧੜੇਬੰਦੀ ਆ, ਲੋਕਲ ਲੈਵਲ ਦੀ ਵੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜੱਗ ਜ਼ਾਹਰ ਹੈਗੀ ਆ, ਤਾਂ ਸਾਹਮਣੇ ਆਉਂਦੀ ਆ ਵੀ ਕਰ ਰਹੇ ਨੇ ਸਵਾਲ ਵਿਰੋਧੀ ਹੁਣ, ਚਾਹੇ ਤੁਹਾਡੇ ਆਪ ਦੇ ਹੋਣ।
ਮੇਰੀ ਮੇਰੀ ਇੱਕ ਬੇਨਤੀ ਸੁਣ ਲਓ, ਜਿਹੜੇ ਨਵੇਂ ਨਵੇਂ ਆਏ ਆ, ਕੁਛ ਕੁ ਨਵੇਂ ਕਹਿੰਦੇ ਆ ਕਿ ਇਹਨਾਂ ਨੂੰ ਤਾਂ ਆਉਂਦਾ।
ਹੂੰ ਨਹੀਂ, ਪਰ ਉਹ ਇਹ ਕਹਿੰਦੇ ਨਾ ਵੀ ਅਕਾਲੀ ਕਾਂਗਰਸ ਛੱਡੇ, ਸਾਨੂੰ ਸਾਰੇ ਨੇੜੇ ਲਾ ਲਏ ਆ ਤੇ ਸਾਨੂੰ ਪਾਸੇ ਕੀਤਾ।
ਉਹ ਵੇਖੋ ਜੀ, ਜੇ ਕੋਈ ਪਾਰਟੀ ਦੇ ਵਿੱਚ ਆਉਂਦਾ ਤਾਂ ਉਹਦਾ welcome ਆ, ਉਹਦੀ ਉਹ ਕੋਈ ਦਿੱਕਤ ਨਹੀਂ। ਪਰ ਜੇ ਕੋਈ ਨਵਾਂ ਆ ਕੇ ਕਹੇ ਪੁਰਾਣਿਆਂ ਨੂੰ ਕੁਝ ਪਤਾ ਹੀ ਨਹੀਂ, ਜਾਂ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ, ਘਰ ਘਰ ਜਾ ਕੇ ਵੋਟ ਮੰਗੀ, ਇਹ ਤਾਂ ਮਾੜੀ ਗੱਲ ਹੈ ਨਾ ਫਿਰ। ਇਹ ਤਾਂ ਉਹਨਾਂ ਦੀ ਥਿੰਕਿੰਗ ਆ। ਵੇਖੋ, ਤੁਸੀਂ ਇੱਕ ਗੱਲ ਸੁਣ ਲਓ, ਸਾਡੇ ਜਿੰਨੇ ਵਰਕਰ ਆ ਜੋ ਵੀ ਪਾਰਟੀ ਨਾਲ ਖੜੇ ਆ, ਕਿਸੇ ਨਾਲ ਕੋਈ ਤੋਹੀਨ ਨਹੀਂ ਹੋਊਗੀ, ਸਾਰਿਆਂ ਦੀ ਇੱਜ਼ਤ ਹੋਊਗੀ, ਸਾਰਿਆਂ ਦੇ ਕੰਮ ਹੋਣਗੇ।
ਹੂੰ
ਇਸ ਚੀਜ਼ ਨੂੰ ਲੈ ਕੇ ਅਸੀਂ ਮੀਟਿੰਗਾਂ ਕਰਦੇ ਹਾਂ।
ਨਹੀਂ, ਪਰ ਉਹ ਤਾਂ ਇਹੀ ਕਹਿ ਰਹੇ ਨਾ ਵੀ ਜਿਹੜੇ ਕਾਂਗਰਸੀਆਂ ਦੇ ਕੰਮ ਠੇਕੇ ਦੇ ਕੰਮ ਦੇ ਦਈਏ ਜਾਂ ਕਿਤੇ ਵੀ ਕੰਮ, ਜ਼ਿਆਦਾ ਕਾਂਗਰਸੀ ਬੈਠੇ ਜਾਂ ਅਕਾਲੀ ਬੈਠੇ, ਅਸੀਂ ਤਾਂ ਫਿਰ ਪਾਸੇ ਬੈਠੇ ਹਾਂ, ਸਾਨੂੰ ਕੋਈ ਰੁਜ਼ਗਾਰ ਨਹੀਂ, ਕੰਮ ਕਾਰ ਨਹੀਂ ਹੈ ਕਿ ਕਾਫੀ ਇਹ ਚੀਜ਼ ਦੇ ਵਿੱਚ ਸਵਾਲ ਉੱਠ ਰਹੇ ਨੇ।
ਨਹੀਂ, ਉਨੀ ਇੱਕੀ ਹੋ ਜਾਂਦਾ ਮੋਸਟਲੀ ਬੰਦੇ। ਹੁਣ ਵੇਖੋ, ਕੰਮ ਸਰਕਾਰ ਕੰਮ ਥੋੜ੍ਹਾ ਦਿੰਦੀ ਹੈ, ਸਰਕਾਰ ਕੰਮ ਕਰਦੀ।
ਨਹੀਂ, ਤੁਸੀਂ ਇਹ ਮੰਨਦੇ ਹੋ ਕਿ ਬਾਕੀ ਬਾਕੀ ਪਹਿਲ ਦਿੱਤੀ ਗਈ, ਜਿਹੜੇ ਕਾਂਗਰਸੀ ਜਾਂ ਅਕਾਲੀ ਨੂੰ ਪਹਿਲ ਦਿੱਤੀ ਗਈ ਆਮ ਆਦਮੀ ਪਾਰਟੀ ਵਿੱਚ?
ਨਹੀਂ, ਪਹਿਲ ਨਹੀਂ ਦਿੱਤੀ ਗਈ ਕਹਿ ਸਕਦੇ ਹਾਂ ਤੁਸੀਂ। ਇਸ ਚੀਜ਼ 'ਚ ਆਏ ਆ ਜੀ, ਵੇਖੋ ਹੁਣ ਲੋਕਾਂ ਦਾ ਧੰਦਾ, ਜੇ ਉਹ ਸਾਡੀ ਪਾਰਟੀ 'ਚ ਆ ਗਿਆ ਜਾਂ ਕੋਈ ਜੁਆਇਨ ਕਰ ਲੈਂਦਾ ਤਾਂ ਫਿਰ ਆਪਾਂ ਉਹਨਾਂ ਨੂੰ ਇਹ ਨਹੀਂ ਨਾ ਕਹਿ ਸਕਦੇ ਉਹਨਾਂ ਨੂੰ ਕੰਮ ਦਿੱਤਾ।
ਹੂੰ
ਉਹ ਕੰਮ ਤੋਂ ਜਾਂ ਤਾਂ ਪਹਿਲਾਂ ਨਾ ਕਰਦੇ ਹੋਣ, ਇੱਥੇ ਆ ਕੇ ਕੀਤਾ ਹੋਵੇ ਫਿਰ ਹੈ। ਕੰਮ ਤੋਂ ਪਹਿਲਾਂ ਤੋਂ ਚੱਲੀ ਜਾਂਦੇ ਸਾਰਿਆਂ ਦੇ, ਪਰ ਕਈ ਚੀਜ਼ਾਂ ਤੇ ਹੈਗੇ। ਵੇਖੋ, ਕੋਈ ਚੀਜ਼ ਦਾ ਜੇ ਕੋਈ ਬੋਲਦਾ ਕੋਈ ਉਹਦਾ ਹੁੰਦਾ ਰੀਜ਼ਨ, ਤਾਂ ਸਾਨੂੰ ਦੱਸਣ ਯਾਰ, ਅਸੀਂ ਬੈਠੇ ਆ। ਮੈਂ ਜ਼ਿਲ੍ਹਾ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ ਦੇ ਜ਼ਿੰਮੇਵਾਰੀ ਆ ਮੇਰੀ ਵਰਕਰਾਂ ਦੀ ਖਿਆਲ ਰੱਖਣਾ। ਜੇ ਕਿਸੇ ਨੂੰ ਪ੍ਰੋਬਲਮ ਤੁਹਾਨੂੰ ਦੱਸਣ ਦੀ ਬਜਾਏ ਮੈਨੂੰ ਦੱਸਣ ਪਹਿਲਾਂ, ਮੈਂ ਉਹਨਾਂ ਦੇ ਨਾਲ ਖੜੂੰਗਾ।
ਇਹ ਹਮੇਸ਼ਾ
ਪਰ ਨਹੀਂ, ਸਾਨੂੰ ਨਹੀਂ ਤਾਂ ਆਦੇ, ਚਲੋ ਸਾਨੂੰ ਤਾਂ ਫੇਸਬੁੱਕ ਤੋਂ ਦੱਸਿਆ ਜਾਂਦਾ ਵੀ ਨਾਰਾਜ਼ਗੀ ਜ਼ਾਹਰ ਦੇ ਜਾਂਦੀ ਹੈ।
ਇਹ ਵੇਖੋ ਪਿਆ ਘਰੇ ਵੀ ਭਾਂਡੇ ਖੜਕ ਪੈਂਦੇ ਆ, ਉਹ ਕਈ ਵਾਰੀ ਗੱਲਾਂ ਉਹ ਗੱਲਾਂ ਵੇਖੋ ਸਾਰੇ ਇੱਥੇ ਤੁਸੀਂ ਆਹ ਰਾਣੇ ਗੁਰਜੀਤ ਦਾ ਬਿਆਨ ਸੁਣਿਆ ਕੱਲ?
ਹਾਂ, ਜਾਣੀ ਕਿਤੇ ਨਾ ਕਿਤੇ ਖੜਕਦੇ ਜ਼ਰੂਰ ਹੈਗੇ ਆ। ਹਾਂ
ਸੁਣਿਆ ਨਾ ਤੁਸੀਂ? ਉਹ ਰਾਜਾ ਵੜਿੰਗ ਨੂੰ ਕਹਿੰਦਾ ਮੈਂ ਇਹਨੂੰ ਪ੍ਰਧਾਨ ਹੀ ਨਹੀਂ ਮੰਨਦਾ, ਡੁਪਲੀਕੇਟ ਆਸੀ ਹੈ।
ਹਾਂ
ਉਹ ਐਡਾ ਏਦਾਂ ਤਾਂ ਨਹੀਂ ਕੋਈ ਬੋਲਦਾ।
ਹਾਂ।
ਉਹ ਕੋਈ ਨਹੀਂ, ਉਹ ਵਰਕਰ ਆ, ਬੱਚੇ ਆ ਛੋਟੇ ਆ, ਕਈ ਕਈਆਂ ਦਾ ਹਜੇ, ਕਈ ਤਾਂ ਉਦੋਂ ਹਜੇ ਅੱਠਵੀਂ ਨੌਵੀਂ ਚ ਪੜ੍ਹਦੇ ਜਦੋਂ ਸਾਡੇ ਨਾਲ ਤੁਰੇ ਆ। ਬੋਰਡ ਅੱਜ ਬੜੀ ਉਹ ਜਿੰਨਾ ਹੌਲੀ ਹੌਲੀ ਐਕਸਪੀਰੀਅੰਸ ਆ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਰਿਆਂ ਨਾਲ ਖੜੇ।
ਧੰਨਵਾਦ ਖੋਸਾ ਸਾਹਿਬ।
Thank you so much ਜੀ, thank.
ਸੋ ਇਹ ਸਨ ਗੁਰਤੇਜ ਸਿੰਘ ਖੋਸਾ, ਅ, ਲਗਾਤਾਰ ਆਮ ਆਦਮੀ ਪਾਰਟੀ ਲਈ ਫਰੀਦਕੋਟ ਤੋਂ ਸ਼ੁਰੂ ਤੋਂ ਜੁੜੇ ਤੇ ਕੰਮ ਕਰ ਰਹੇ ਤੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕਾਂ ਨਾਲ ਮਾਨ ਸਰਕਾਰ ਨੇ ਜੋ ਵਾਅਦੇ ਕੀਤੇ ਉਹ ਪੂਰੇ ਕਰਨਗੇ ਅਤੇ ਨਾਲ ਦੀ ਨਾਲ ਨਾਲ ਅੱਜ ਵਿਰੋਧੀਆਂ ਨੂੰ ਵੀ ਅ, ਜਿਹੜੇ ਹੈਗੇ ਤੰਜ ਕੱਸਣਗੇ ਕਿ ਜੇਕਰ ਵਿਕਾਸ ਕਾਰਜ ਹੋਣਗੇ, ਕਿਤੇ ਨਾ ਕਿਤੇ ਥੋੜੀ ਮੋਟੀ ਦਿੱਕਤ ਤਾਂ ਲੋਕਾਂ ਨੂੰ ਆਉਂਦੀ ਹੈ, ਪਰ ਲੋਕਾਂ ਲਈ ਹਰ ਇੱਕ ਚੀਜ਼ ਫਰੀਦਕੋਟ ਦੇ ਵਿੱਚ ਦਿੱਤੀ ਜਾਵੇਗੀ। ਕੈਮਰਾਮੈਨ ਧਰਮਿੰਦਰ ਨਾਲ ਜਗਤਾਰ ਸਿੰਘ।